ਆਪ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ ਬਿਆਨ ਹੈ ਕਿ ਪੰਜਾਬ ਉਦੋਂ ਹੀ ਰੰਗਲਾ ਬਣ ਸਕਦਾ ਹੈ ਜਦੋਂ ਅਸੀਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਨਾ ਪੰਜਾਬ ਦੇ ਪਾਣੀ ਤੇ ਤੇ ਨਾ ਪੰਜਾਬ ਦੀ ਜਵਾਨੀ ਤੇ ਮਾਰਨ ਦੇਵਾਂਗੇ ਕਿਸੇ ਨੂੰ ਡਾਕਾ। ਕੀ ਕੁਝ ਕਹਿ ਰਹੇ ਨੇ ਅਮਨ ਅਰੋੜਾ, ਤੁਹਾਨੂੰ ਸੁਣਾ ਦਿੰਦੇ।
ਕਿ ਪੰਜਾਬ ਨੇ ਬਹੁਤ ਲੜਾਈਆਂ ਲੜੀਆਂ ਨੇ। ਆ ਪਿਛਲੇ ਤਿੰਨ ਸਾਲਾਂ ਤੋਂ ਜੋ ਸਰਕਾਰੀ ਪੱਧਰ ਦੇ ਉੱਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੜਾਈਆਂ ਲੜੀਆਂ, ਚਾਹੇ ਉਹ ਸਿਹਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਆਲਮੀ ਬਦਲਾਅ ਕਰਨ ਦੀ ਗੱਲ ਹੋਵੇ, ਚਾਹੇ ਉਹ ਸੜਕ ਸੁਰੱਖਿਆ ਫੋਰਸਾਂ ਦੀ ਗੱਲ ਹੋਵੇ, ਚਾਹੇ ਉਹ ਟੋਲ ਪਲਾਜ਼ੇ ਖਤਮ ਕਰਨ ਦੀ ਗੱਲ ਹੋਵੇ, ਚਾਹੇ ਉਹ ਸਾਡੇ ਨੌਜਵਾਨ ਭੈਣਾਂ ਨੂੰ, ਮੇਰੇ ਵੀਰਾਂ ਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਦੇਣ ਦੀ ਗੱਲ ਹੋਵੇ, ਬੇਇੰਤਹਾ ਕੰਮ ਨੇ ਜਿਹੜੇ ਉਹ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਹੋਏ ਨੇ। ਪਰ ਆ ਜਿਹੜਾ ਕੰਮ ਮੈਂ ਸਮਝਦਾ ਕਿ ਹੁਣ ਸ਼ੁਰੂ ਹੋਇਆ, ਅਸਲ ਮਾਇਨੇ ਦੇ ਵਿੱਚ ਜੇ ਪੰਜਾਬ ਨੂੰ ਕੋਈ ਚੀਜ਼ ਰੰਗਲਾ ਬਣਾ ਸਕਦੀ ਹੈ ਤੇ ਪੰਜਾਬ ਉਹਦੀ ਰੰਗਲਾ ਬਣੂਗਾ ਜਦ ਇਹਨੂੰ ਆਪਾਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਇਹਨੂੰ ਨਸ਼ਾ ਮੁਕਤ ਕਰ ਦਾਂਗੇ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਚਾਹੇ ਸਿੱਖਿਆ ਦੀ ਕ੍ਰਾਂਤੀ ਹੋਵੇ, ਉਹ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਚੱਲ ਰਹੀ ਹੈ। ਯੁੱਧਾਂ ਦੀ ਜਦੋਂ ਗੱਲ ਕਰੀਏ ਤੇ ਜਿੱਥੇ ਇਤਿਹਾਸ ਦੇ ਵਿੱਚ ਯੁੱਧ ਲੜੇ ਗਏ ਨੇ, ਤੇ ਇਹ ਯੁੱਧ ਹੈ ਜਿਹੜਾ ਮੈਂ ਸਮਝਦਾ ਕਿ ਅੱਜ ਇੰਨਾ ਜ਼ਰੂਰੀ ਹੋ ਚੁੱਕਿਆ, ਕਿਉਂਕਿ ਇਸ ਦੇ ਬਿਨਾ ਪੰਜਾਬ ਹੈ ਜਿਹੜਾ ਉਹ ਮੇਰੇ ਵੀਰੋ ਉਹ ਤਰੱਕੀ ਨਹੀਂ ਕਰ ਸਕਦਾ। ਔਰ ਉਸ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰਾਨਾ ਕਿ ਉਹਨਾਂ ਨੇ ਇੱਕ ਇਹੋ ਜਿਹਾ ਲੀਡਰ, ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਦਿੱਤਾ ਕਿ ਜਿਹੜਾ ਪੂਰੇ ਨਿਡਰਤਾ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਸਾਫ਼ ਨੀਅਤ ਔਰ ਨੀਤੀ ਦੇ ਨਾਲ ਇਹ ਲੜਾਈਆਂ ਨੇ ਜਿਹੜੀਆਂ ਉਹ ਲੜ ਰਹੇ ਨੇ। ਚਾਹੇ ਆ ਤੁਸੀਂ ਦੇਖਿਆ ਕਿ ਚਾਹੇ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਗੱਲ ਹੋਵੇ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਮਸਲੇ ਦੇ ਝਗੜਾ ਜਿਹੜਾ ਉਹ ਸਾਡੇ ਨਾਲ ਪਾ ਕੇ ਖੜ ਗਏ, ਤੇ ਜਦੋਂ ਪਤਾ ਲੱਗਿਆ ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਆਪ ਉੱਥੇ ਨੰਗਲ ਡੈਮ ਤੇ ਗਏ ਤੇ ਇਹ ਤਹਈਆ ਕੀਤਾ। ਕੱਲ ਆਲ ਪਾਰਟੀ ਮੀਟਿੰਗ ਕੀਤੀ, ਪਰਸੋਂ ਨੂੰ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਗਿਆ। ਪਰ ਇੱਕ ਗੱਲ ਦਾ ਤਹਈਆ ਹੈ ਕਿ ਨਾ ਪੰਜਾਬ ਦੇ ਪਾਣੀਆਂ ਤੇ ਕਿਸੇ ਨੂੰ ਡਾਕਾ ਮਾਰ ਦੇਣਾ ਹੈ, ਨਾ ਪੰਜਾਬ ਦੀ ਜਵਾਨੀ ਤੇ ਕਿਸੇ ਨੂੰ ਡਾਕਾ ਮਾਰ ਦੇਣਾ ਹੈ। ਇਹ ਤਹਈਏ ਨੇ ਜਿਹੜੇ ਸਾਥੀਓ ਇਹ ਸਪਸ਼ਟ ਤੌਰ ਦੇ ਉੱਪਰ ਇਹ ਕੀਤੇ ਗਏ ਨੇ।